ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਅੱਜ ਬੜੀਆਂ ਮੇਜਰ ਡਵੈਲਪਮੈਂਟ ਹੋਈਆਂ ਨੇ ਮਾਨਯੋਗ ਹਾਈ ਕੋਰਟ ਤੇ ਵਿੱਚ ਅੱਜ ਸਟੇਟ ਗਵਰਨਮੈਂਟ ਨੂੰ ਇਹ ਮੰਨਣਾ ਪਿਆ ਕਿ ਕਿਤੇ ਨਾ ਕਿਤੇ ਸਾਡੇ ਆਫੀਸਰਜ਼ ਦੀ ਲਾਪਰਵਾਹੀ ਹੈਗੀ ਹੈ ਔਰ ਮਾਨਯੋਗ ਐਡਵੋਕੇਟ ਜਨਰਲ ਸਾਹਿਬ ਕੋਰਟ ਦੇ ਵਿੱਚ ਮੌਜੂਦ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਸਵਾਲ ਕੀਤਾ ਕਿ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸਾਂਝਾ ਕੀਤੀ ਹੈ ਤੇ ਹਾਈ ਕੋਰਟ ਦੇ ਦਰਾਂ ਦੇ ਵਿੱਚ ਉਹ ਮੌਜੂਦ ਹੈ ਕਿ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਜਿਹੜੀ ਸੀਗੀ ਉਹ 3 ਤੇ 4 ਸਤੰਬਰ 2022 ਨੂੰ CIA ਸਟਾਫ ਖਰੜ ਦੇ ਵਿੱਚ ਹੋਈ ਸੀਗੀ ਇਸ ਦਾ ਮਤਲਬ ਜਿਹੜੇ ਵੀ ਆਫੀਸਰਸ ਉਸ ਬਿਲਡਿੰਗ ਦੇ ਇੰਚਾਰਜ ਸੀਗੇ ਜਾਂ ਉਸ ਜ਼ਿਲ੍ਹੇ ਦੇ ਇੰਚਾਰਜ ਸੀਗੇ ਕਮ ਸੇ ਕਮ ਉਹਨਾਂ ਦੇ ਉੱਤੇ ਸਰਕਾਰ ਐਕਸ਼ਨ ਲੈ ਸਕਦੀ ਹੈ ਬਿਨਾ ਕਿਸੇ ਰਿਪੋਰਟ ਦੀ ਦੀ ਜਾਣਕਾਰੀ ਤੋਂ ਕਿਉਂਕਿ ਉਹ ਕੋਰਟ ਦੇ ਆਰਡਰਾਂ ਦੇ ਵਿੱਚ ਮੌਜੂਦ ਹੈ ਇਹਦੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ कोर्ट ਦੇ ਵਿੱਚ ਉਹ ਇਹੀ ਕਿਹਾ ਕਿ ਅਸੀਂ ਹੁਣ ਜਿਹੜੇ ਆਫੀਸਰਸ ਉਸ ਟਾਈਮ ਦੇ ਉੱਤੇ ਮੌਜੂਦਾ ਸੀਗੇ ਜਿਹੜੇ ਕਿ ਇੰਚਾਰਜ ਸੀਗੇ ਸੀਆਈਏ ਸਟਾਫ ਖਰੜ ਦੇ ਤੇ ਜਿਹੜੇ ਉਸ ਜ਼ਿਲ੍ਹੇ ਦੇ ਮੀਨਿੰਗ ਥੇਰਬਾਈ ਕਿ ਐਸਐਸਪੀ ਮੁਹਾਲੀ ਜਿਹੜੇ ਉਸ ਟਾਈਮ ਦੇ ਉੱਤੇ ਸੀਗੇ ਉਹਨਾਂ ਦੇ ਉੱਤੇ ਤੇ ਜਿਹੜੇ ਸੀਆਈਏ ਸਟਾਫ ਦੇ ਇੰਚਾਰਜ ਸੀਗੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਸਰਕਾਰ ਨੇ ਕੋਰਟ ਨੂੰ ਦਿੱਤਾ ਹੈ ਲੇਕਿਨ ਕੋਰਟ ਨੇ ਇਸ ਕੇਸ ਦੀ ਡੇਟ ਵੀ ਨਾਲ ਹੀ ਮੁਕਰਰ ਕਰਤੀ ਹੈ 24 ਤਰੀਕ ਅਗਲੀ ਜਿੰਦੇ ਉੱਤੇ ਇਸ ਜਿਸ ਦੀ ਸੁਣਵਾਈ ਹੋਏਗੀ ਔਰ ਉਸ ਦੇ ਵਿੱਚ ਕੋਰਟ ਇਹ ਜਾਨਣਾ ਚਾਹੇਗੀ ਕਿ ਉਹਨਾਂ ਆਫੀਸਰਜ਼ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਸ ਇੰਟਰਵਿਊ ਕਰਵਾਉਣ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਮਦਦ ਕੀਤੀ ਹੈ ਜੀਪੀ ਪੰਜਾਬ ਨੂੰ ਲੈ ਕੇ ਵੀ ਗੱਲ ਹੋਈ ਡੀਜੀਪੀ ਪੰਜਾਬ ਨੂੰ ਪੁੱਛਿਆ ਗਿਆ ਕਿ ਜਿਹੜਾ ਬਿਆਨ ਤੁਸੀਂ ਜਾਰੀ ਕੀਤਾ ਸੀ ਕਿ ਪੰਜਾਬ ਚ ਤੇ ਇੰਟਰਵਿਊ ਨਹੀਂ ਹੋਈ ਉਹ ਬਿਆਨ ਕਿਵੇਂ ਦਿੱਤਾ ਬਿਲਕੁਲ ਜੀ ਉਹ ਡੀਜੀਪੀ ਸਾਹਿਬ ਨੂੰ ਇਹ ਸਵਾਲ ਐਸ ਕਰਕੇ ਪੁੱਛਿਆ ਗਿਆ ਕਿਉਂਕਿ ਡੀਜੀਪੀ ਸਾਹਿਬ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਗਿਆ ਕਿ ਤੁਹਾਡੇ ਕੋਲ ਉਹ ਕਿਹੜਾ ਆਫੀਸਰ ਸੀ ਜਿਹੜਾ ਇਹ ਇਨਫੋਰਮੇਸ਼ਨ ਲੈ ਕੇ ਆਇਆ ਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿ ਲਾਰੈਂਸ ਬਿਸ਼ਨੋਈ ਦੀ ਕੋਈ ਵੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੀਆਂ ਜ਼ਿਲ੍ਹਿਆਂ ਦੇ ਵਿੱਚੋਂ ਜਾਂ ਪੰਜਾਬ ਚੋਂ ਨਹੀਂ ਹੋਈ ਜਿੰਨੇ ਤੇ ਡੀਜੀਪੀ ਸਾਹਿਬ ਨੇ ਪਹਿਲਾਂ ਬਚਨ ਦੀ ਕੋਸ਼ਿਸ਼ ਕੀਤੀ ਲੇਕਿਨ ਡਾਕੂਮੈਂਟਸ ਔਨ ਰਿਕਾਰਡ ਉਦਨੇ ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਇੰਟਰਵਿਊਜ਼ ਤੇ ਪ੍ਰੈਸ ਰਿਪੋਰਟਾਂ ਜਿਹੜੀਆਂ ਨੇ ਅਵੇਲੇਬਲ ਨੇ ਤੁਸੀਂ ਮੀਡੀਆ ਕਰਮੀਆਂ ਨੇ ਬੜਾ ਵਧੀਆ ਕੰਮ ਕੀਤਾ ਹੋਇਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨ ਰਿਕਾਰਡ ਨੇ ਸੋ ਡੀਜੀਪੀ ਸਾਹਿਬ ਉਹ ਬਚ ਨਹੀਂ ਸਕੇ ਉਸ ਚੀਜ਼ ਦੇ ਜਵਾਬ ਤੋਂ ਕਿ ਉਹਨਾਂ ਨੇ ਜਿਹੜਾ ਇੰਟਰਵਿਊ ਕੀਤੀ ਉਹ ਇੱਕ ਗਲਤ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ ਜਿੰਦੇ ਕਰਕੇ ਪੂਰੇ ਪੰਜਾਬ ਨੂੰ ਨਮੋਸ਼ੀ ਦਾ ਜਾਂ ਸਮਝ ਲੋ ਕਿ ਕਿ ਮੈਰਜਮੈਂਟ ਦਾ ਸਾਹਮਣਾ ਕਰਨਾ ਪਿਆ ਕਿ ਪੰਜਾਬ ਦਾ ਸਟੇਟ ਦਾ ਮੁਖੀ ਹੋਵੇ ਪੁਲਿਸ ਦਾ ਤੇ ਉਹ ਇੱਕ ਝੂਠੀ ਪ੍ਰੈਸ ਕਾਨਫਰੰਸ ਕਰ ਰਿਹਾ ਜਾਂ ਗਲਤ ਇਨਫਰਮੇਸ਼ਨ ਦੇ ਆਧਾਰ ਤੇ ਪ੍ਰੈਸ ਕਾਨਫਰੈਂਸ ਕਰ ਰਿਹਾ ਹੈ ਸੋ ਮਨ ਜੋ ਕੋਰਟ ਦਾ ਫਿਲਹਾਲ ਇਹ ਕਹਿਣਾ ਹੈਗਾ ਕਿ ਜਿਹੜੇ ਇਨਚਾਰਜ ਆਫੀਸਰਸ ਨੇ ਸੀਨੀਅਰ ਆਫੀਸਰਸ ਨੇ ਉਹਨਾਂ ਦੇ ਉੱਤੇ ਕਾਰਵਾਈ ਕਰੋ ਮੇਰਾ ਪਰਸਨਲੀ ਇਹ ਮੰਨਣਾ ਹੈ ਕਿ ਡੀਜੀਪੀ ਗੌਰਵ ਯਾਦਵ ਜੀ ਵੀ ਇਹਦੇ ਵਿੱਚ ਸ਼ਾਮਲ ਨੇ ਕਿਉਂਕਿ ਉਹਨਾਂ ਨੇ ਜੇ ਆਪ ਦੇ ਕਿਸੇ ਆਫੀਸਰ ਦੇ ਕਹਿਣ ਤੇ ਗਲਤ ਪ੍ਰੈਸ ਕਾਨਫਰੈਂਸ ਕੀਤੀ ਹੈ ਤੇ ਉਹ ਪੂਰੇ ਪੰਜਾਬ ਦੇ ਇਨਚਾਰਜ ਨੇ ਤੇ ਜੇ ਉਹਨਾਂ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਉਹਨਾਂ ਦੇ ਡੂਰਿੰਗ ਕਾਰਵਾਈ ਹੋ ਰਹੀ ਹੈ ਤੇ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ ਸਾਰੇ ਆਫੀਸਰਸ ਦੇ ਉੱਤੇ ਜਿਹੜੇ ਰਿਸਪੌਂਸਿਬਲ ਨੇ ਸਾਰੇ ਐਕਟ ਵਾਸਤੇ ਜੈਮਰ ਲਗਾਉਣ ਨੂੰ ਲੈ ਕੇ ਮੋਬਾਈਲਾਂ ਨੂੰ ਰੋਕਣ ਦੇ ਲਈ ਵੀ ਕਿਹਾਗਾ ਕਿ ਦਸੰਬਰ ਤੱਕ ਕਦਮ ਚੁੱਕੀਆਂ 10 ਦਿਨਾਂ ਚ ਫੰਡ ਜਾਰੀ ਹੋ ਸਰ ਦੇਖੋ ਇਹ ਜਿਹੜਾ ਕੇਸ ਹੈ ਇਹ ਜਨਵਰੀ ਦਾ ਚੱਲ ਰਿਹਾ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਇੱਕ ਇਹਨਾ ਸੀਗਾ ਕਿ ਵੀ ਆਰਾਊਂਡ 8-9 ਮਹੀਨੇ ਤੱਕ ਕੇਸ ਦੀ ਸੁਣਵਾਈ ਨੂੰ ਚਲਦੇ-ਚਲਦੇ ਹੋਗੇ ਲੇਕਿਨ ਤੁਸੀਂ ਹਾਲੇ ਤੱਕ ਕੋਈ ਸਟਰੋਂਗ ਪ੍ਰੋਗਰੈਸ ਜਿਹੜੀ ਹੈ ਉਹ ਨਹੀਂ ਦਿਖਾ ਪਾਈ ਇਸ ਕਰਕੇ ਮਾਨਯੋਗ ਕੋਰਟ ਨੇ ਦਸੰਬਰ ਤੱਕ ਦਾ ਟਾਈਮ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੂੰ ਏਡੀਜੀਪੀ ਅਰुणਪਾਲ ਸਿੰਘ ਜੀ ਇਹ ਕਹਿਨ ਤੇ ਦਿੱਤਾ ਹੈ ਕਿ ਅਸੀਂ ਜਿਹੜਾ ਹੈਗਾ ਇਸ ਪ੍ਰੋਸੈਸ ਦੇ ਵਿੱਚ ਬਹੁਤ ਅੱਗੇ ਪਹੁੰਚ ਚੁੱਕੇ ਆਂ ਫੰਡਸ ਦੀ ਕਮੀ ਸੀਗੀ ਉਹਦੇ ਵਾਸਤੇ ਮਾਨਜੋ ਕੋਰਟ ਨੇ ਗੱਲ ਕਹੀ ਕਿ ਅਸੀਂ ਚੀਫ ਸਕੱਟਰੀ ਸਾਹਿਬ ਨੂੰ ਕਹਿ ਕੇ ਫੰਡਸ ਦੀ ਜਿਹੜੀ ਕਮੀ ਆ ਉਹ ਵੀ ਪੂਰੀ ਕਰਾ ਦੇਾਂਗੇ ਤੁਸੀਂ ਇੱਕ ਵਾਰੀ ਕਾਰਵਾਈ ਨੂੰ ਜਿਹੜਾ ਹੈਗਾ ਨਤੀਜੇ ਤੱਕ ਪਹੁੰਚਾਓ ਸੋ ਸਾਨੂੰ ਇਹ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਮਾਨਜੋ ਕੋਰਟ ਬੜਾ ਸੈਂਸੀਅਰਲੀ ਇਸ ਕੇਸ ਨੂੰ ਅੱਗੇ ਲੈ ਕੇ ਜਾ ਰਹੀ ਹੈ ਜਿਲ੍ਹਾ ਦੀ ਸਿਕਿਉਰਿਟੀ ਵੀ ਬਹੁਤ ਜਲਦੀ ਆਗਮੈਂਟ ਹੋਏਗੀ ਠੀਕ ਹੈ